ਹਾਂਜੀ, ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ ਸਾਰਿਆਂ ਦਾ। ਅੱਜ ਦੀ ਜਿਹੜੀ ਆਪਣੀ ਵੀਡੀਓ ਹੋਊਗੀ, ਮੋਰਿੰਗਾ ਓਲੀਫੇਰਾ ਦੇ ਵਿੱਚ ਜਿਹੜਾ B1 vitamin ਪਾਇਆ ਜਾਂਦਾ, ਉਹਦੇ ਤੇ ਹੋਊ। ਇਹ B1 vitamin ਦੇ ਆਪਣੇ ਸਰੀਰ ਦੇ ਵਿੱਚ ਕੀ ਕੰਮ ਹੁੰਦੇ ਨੇ, ਕਿਉਂਕਿ ਮੋਰਿੰਗਾ ਤੇ ਮੈਂ ਪਹਿਲਾਂ ਡਿਟੇਲ 'ਚ ਜਾਣਕਾਰੀ ਪਾ ਚੁੱਕਿਆ ਵੀ ਇਹਦੇ ਵਿੱਚ 92 ਤੋਂ ਵੱਧ ਪੋਸ਼ਕ ਤੱਤ ਹੁੰਦੇ ਨੇ, ਬਹੁਤ ਸਾਰੇ ਅਮੀਨੋ ਐਸਿਡ ਹੁੰਦੇ ਨੇ, ਫੈਟੀ ਐਸਿਡ ਹੁੰਦੇ ਨੇ, ਐਂਟੀਆਕਸੀਡੈਂਟ ਹੁੰਦੇ ਨੇ। ਉਹ ਡਿਟੇਲ ਦੇ ਵਿੱਚ ਜਾਣਕਾਰੀ ਮੈਂ ਦੇ ਚੁੱਕਿਆ। ਜੇ ਤੁਸੀਂ ਉਹ ਨਹੀਂ ਦੇਖੀਆਂ ਵੀਡੀਓ, ਤਾਂ ਉਹ ਤੁਸੀਂ ਪਿੱਛੇ ਜਾ ਕੇ ਵੀਡੀਓ ਦੇਖ ਸਕਦੇ ਹੋ, ਮੇਰੇ ਚੈਨਲ ਦੇ ਉੱਪਰ ਪਈਆਂ ਨੇ। ਤਾਂ ਅੱਜ ਦਾ ਜਿਹੜਾ ਆਪਣਾ ਵਿਸ਼ਾ, ਜਿਹੜਾ B1 vitamin ਆ, ਇਹ ਆਪਣੇ ਸਰੀਰ ਲਈ ਕਿਉਂ ਜ਼ਰੂਰੀ ਆ, ਜੇ ਆਪਾਂ ਇਹਨੂੰ ਸਹੀ ਮਾਤਰਾ ਵਿੱਚ ਨਹੀਂ ਵਰਤਦੇ ਤਾਂ ਆਪਾਂ ਨੂੰ ਕਿਹੜੀਆਂ-ਕਿਹੜੀਆਂ ਪ੍ਰੋਬਲਮ ਆਉਂਦੀਆਂ ਨੇ। ਹੁਣ B1 ਜਿਹੜਾ ਵਿਟਾਮਿਨ ਹੁੰਦਾ, ਇਹ ਇੱਕ ਘੁਲਣਸ਼ੀਲ ਵਿਟਾਮਿਨ ਹੁੰਦਾ। ਇਹ ਆਪਣੇ ਸਰੀਰ ਦੇ ਵਿੱਚ ਲੰਬੇ ਸਮੇਂ ਲਈ ਸਟੋਰ ਨਹੀਂ ਹੁੰਦਾ, ਇਸ ਕਰਕੇ ਆਪਾਂ ਨੂੰ ਇਹਦੀ ਹਰ ਰੋਜ਼ ਜ਼ਰੂਰਤ ਪੈਂਦੀ ਆ। ਜਿਵੇਂ ਮੰਨ ਲਓ ਇਹ ਅੱਜ ਆਪਾਂ ਵਿਟਾਮਿਨ B1 ਖਾਧਾ, ਤਾਂ ਆਪਣਾ ਇਹ 2-3 ਦਿਨ ਲਈ ਸਟੋਰ ਹੋਣਾ, ਉਸ ਤੋਂ ਬਾਅਦ ਇਹ ਸਰੀਰ ਦੇ ਵਿੱਚੋਂ ਬਾਹਰ ਚਲਿਆ ਜਾਂਦਾ। ਬਹੁਤ ਥੋੜੀ ਮਾਤਰਾ ਦੇ ਵਿੱਚ ਸਟੋਰ ਹੁੰਦਾ ਤੇ ਪਰ ਜ਼ਰੂਰਤ ਇਹਦੀ ਹਰ ਰੋਜ਼ ਆ, ਚਾਹੀਦਾ ਬਹੁਤ ਥੋੜੀ ਮਾਤਰਾ 'ਚ ਆ। ਜਿਵੇਂ ਆਪਾਂ ਕਹੀਏ ਵੀ ਜੇ ਆਪਾਂ ਕੋਈ ਚੀਜ਼ 100% ਖਾ ਰਹੇ ਆ, ਤਾਂ ਉਹਦੀ ਇਹ 3% ਮਾਤਰਾ 'ਚ ਚਾਹੀਦਾ ਜਾਂ 2% ਮਾਤਰਾ 'ਚ ਚਾਹੀਦਾ, ਇੰਨੀ ਥੋੜੀ ਮਾਤਰਾ 'ਚ ਚਾਹੀਦਾ। ਪਰ ਇਹਦੇ ਬਿਨਾ ਬਹੁਤ ਸਾਰੇ ਜਿਹੜੇ ਸਰੀਰ ਦੇ ਕਾਰਜ ਨੇ ਉਹ ਨਹੀਂ ਹੋ ਸਕਦੇ, ਬਹੁਤ ਸਾਰੀਆਂ ਸਰੀਰ ਦੇ ਵਿੱਚ ਪ੍ਰੋਬਲਮ ਆਉਂਦੀਆਂ ਨੇ। ਕਿਹੜੀਆਂ-ਕਿਹੜੀਆਂ ਪ੍ਰੋਬਲਮ ਆਉਂਦੀਆਂ ਨੇ, ਕਿਵੇਂ ਕੰਮ ਕਰਦਾ, ਉਹ ਆਪਾਂ ਅੱਗੇ ਵੀਡੀਓ ਦੇ ਵਿੱਚ ਡਿਟੇਲ ਦੇ ਵਿੱਚ ਸਮਝਦੇ ਹਾਂ। ਸਭ ਤੋਂ ਪਹਿਲਾਂ ਤਾਂ ਜਿਹੜਾ ਆਪਣਾ ਨਰਵਸ ਸਿਸਟਮ ਆ, ਉਹ ਖਰਾਬ ਹੁੰਦਾ। ਆਪਣੇ ਜਿਹੜੇ ਦਿਮਾਗ ਦੇ ਸੁਨੇਹੇ ਪਹੁੰਚਣੇ ਹੁੰਦੇ ਆ ਸਰੀਰ ਦੇ ਹੋਰਾਂ ਅੰਗਾਂ ਤੱਕ ਜਾਂ ਦਿਮਾਗ ਤੱਕ ਜਿਹੜੇ ਸੁਨੇਹੇ ਪਹੁੰਚਣੇ ਹੁੰਦੇ ਆ, ਉਹ ਸਹੀ ਤਰੀਕੇ ਨਾਲ ਨਹੀਂ ਪਹੁੰਚਦੇ। ਆਪਣੀ ਯਾਦ ਸ਼ਕਤੀ ਜਿਹੜੀ ਉਹ ਘਟਣ ਲੱਗ ਜਾਂਦੀ ਹੈ। ਫਿਰ ਆਪਾਂ ਕਈ ਵਾਰੀ ਕਹਿ ਦਿੰਦੇ ਆ ਕਿ ਨਹੀਂ ਵੀ ਮੈਂ ਕੋਈ ਚੀਜ਼ ਕਿਤੇ ਰੱਖੀ ਸੀ, ਭੁੱਲ ਗਿਆ, ਤਾਂ ਮੈਨੂੰ ਚੀਜ਼ ਛੇਤੀ ਲੱਭਦੀ ਨਹੀਂ, ਮੇਰੇ ਦਿਮਾਗ 'ਚ ਗੱਲ ਹੀ ਨਹੀਂ ਰਹਿੰਦੀ, ਮੇਰੇ ਤਾਂ ਯਾਦ ਹੀ ਨਹੀਂ ਰਿਹਾ। ਉਹ ਕਿਉਂ ਪ੍ਰੋਬਲਮ ਆਉਂਦੀਆਂ ਨੇ? ਕਿਉਂਕਿ ਆਪਣੇ ਸਰੀਰ ਦੇ ਵਿੱਚ ਪੋਸ਼ਕ ਤੱਤਾਂ ਦੀ ਘਾਟ ਪੈਣ ਲੱਗ ਜਾਂਦੀ ਆ। ਜਾਂ ਆਪਾਂ ਕੋਈ ਚੀਜ਼ ਸਿੱਖਣੀ ਚਾਹੁੰਦੇ ਆ, ਆਪਣਾ ਧਿਆਨ ਹੀ ਨਹੀਂ ਲੱਗਦਾ, ਸਿੱਖਣਾ ਚਾਹੁੰਦੇ ਆ, ਵਾਰ-ਵਾਰ ਕੋਈ ਕਿਤਾਬ ਦੇ ਉੱਪਰ ਆਪਾਂ ਕੁਝ ਪੜ੍ਹ ਰਹੇ ਆ, ਕੁਐਸਚਨ ਯਾਦ ਕਰੀ ਜਾਂਦੇ ਆ। ਜਾਂ ਜਿਵੇਂ ਜ਼ਿਆਦਾਤਰ ਆਪਾਂ ਕਹਿੰਦੇ ਆ ਜੀ ਬੱਚਾ ਸਾਡਾ ਪੜ੍ਹਦਾ, ਸਾਰਾ ਦਿਨ ਪੜ੍ਹੀ ਜਾਂਦਾ, ਪਰ ਇਹਦਾ ਪੜ੍ਹਾਈ 'ਚ ਮਨ ਹੀ ਨਹੀਂ ਲੱਗਦਾ ਤੇ ਇਹਨੂੰ ਯਾਦ ਹੀ ਕੁਝ ਨਹੀਂ ਹੁੰਦਾ, ਪਰ ਪੜ੍ਹਦਾ ਜ਼ਰੂਰ ਆ ਇਹ। ਉਹਦਾ ਕਾਰਨ ਇਹੀ ਹੁੰਦਾ ਵੀ ਉਹਦੇ ਦਿਮਾਗ ਨੂੰ ਜਿਹੜੇ ਪੋਸ਼ਕ ਤੱਤ ਚਾਹੀਦੇ ਸੀ, ਉਹ ਸਹੀ ਮਾਤਰਾ 'ਚ ਨਹੀਂ ਮਿਲ ਰਹੇ। ਉਹ ਰੋਟੀ ਪਾਣੀ ਜ਼ਰੂਰ ਖਾ ਰਿਹਾ, ਪਰ ਜਿਹੜੇ ਵਿਟਾਮਿਨ ਮਿਨਰਲ ਉਹਨੂੰ ਮਿਲਣੇ ਚਾਹੀਦੇ ਸੀ, ਉਹ ਸਹੀ ਮਾਤਰਾ 'ਚ ਨਹੀਂ ਮਿਲ ਰਹੇ, ਤਾਂ ਕਰਕੇ ਉਹਨੂੰ ਯਾਦ ਨਹੀਂ ਹੋ ਰਿਹਾ ਕੁਝ। ਜਾਂ ਆਪਾਂ ਨੂੰ ਵੀ, ਕਿਸੇ ਨੂੰ, ਵੱਡਿਆਂ ਨੂੰ ਵੀ ਜਿਨ੍ਹਾਂ ਦੀ ਯਾਦ ਸ਼ਕਤੀ ਕਮਜ਼ੋਰ ਹੋ ਰਹੀ ਆ, ਉਹਨਾਂ ਨੂੰ ਵੀ ਇਸ ਪੋਸ਼ਕ ਤੱਤ ਦੀ ਜਿਹੜੀ ਘਾਟ ਆ, ਵਿਟਾਮਿਨ B1 ਦੀ, ਇਹਦੀ ਘਾਟ ਪੈਣ ਲੱਗ ਜਾਂਦੀ ਆ। ਤੇ ਦੂਸਰਾ ਹੁੰਦਾ ਊਰਜਾ ਬਣਾਉਣਾ ਇਹਦਾ ਕੰਮ ਆ ਜਿਹੜਾ। ਊਰਜਾ ਦੀ ਘਾਟ ਹੋਣ ਲੱਗ ਗਈ ਆਪਣੇ ਸਰੀਰ 'ਚ, ਜਿਹੜਾ ਕਾਰਬੋਹਾਈਡਰੇਟ ਆਪਾਂ ਖਾਂਦੇ ਆ, ਜਿਹੜਾ ਖਾਣਾ ਖਾਂਦੇ ਆ ਆਪਾਂ, ਕਣਕ ਦੀ ਰੋਟੀ ਜਾਂ ਸਬਜ਼ੀਆਂ ਜੋ ਵੀ ਆਪਾਂ ਖਾਂਦੇ ਆ, ਉਹਨੂੰ ਤੋੜ ਕੇ ਗਲੂਕੋਜ਼ ਦੇ ਵਿੱਚ ਬਦਲ ਕੇ ਸਰੀਰ ਦੇ ਸਾਰੇ ਪੋਸ਼ਕ ਤੱਤਾਂ, ਸਰੀਰ ਦੇ ਜਿੰਨੇ ਵੀ ਅੰਗ ਨੇ ਉਹਨਾਂ ਤੱਕ ਪਹੁੰਚਾਉਣਾ ਹੁੰਦਾ, ਦਿਮਾਗ ਤੱਕ, ਦਿਲ ਤੱਕ, ਹਰ ਅੰਗ ਤੱਕ ਪਹੁੰਚਾਉਣਾ ਹੁੰਦਾ ਉਸ ਊਰਜਾ ਨੂੰ। ਉਸੇ ਊਰਜਾ ਕਰਕੇ ਆਪਣਾ ਸਰੀਰ ਆ ਜਿਹੜਾ ਸਾਰਾ ਦਿਨ ਆਪਾਂ ਕੰਮ ਕਰ ਪਾਉਂਦੇ ਆ।
ਇਸ ਤੋਂ ਅੱਗੇ ਆ ਗਿਆ ਦਿਲ ਦੀਆਂ ਮਾਸਪੇਸ਼ੀਆਂ ਨੇ ਜਿਹੜੀਆਂ, ਇਹਨਾਂ ਲਈ ਬਹੁਤ ਜ਼ਰੂਰੀ ਹੁੰਦਾ ਇਹ। ਜੇ ਵਿਟਾਮਿਨ ਆਪਾਂ ਨੂੰ ਸਹੀ ਨਹੀਂ ਮਿਲਦਾ ਤਾਂ ਜਿਹੜੀਆਂ ਆਪਣੀਆਂ ਦਿਲ ਦੀਆਂ ਨਾੜਾਂ ਨੇ ਉਹ ਸਖਤ ਹੋਣ ਲੱਗ ਜਾਂਦੀਆਂ ਨੇ ਤੇ ਆਪਣਾ ਜਿਹੜਾ ਕੋਲੈਸਟਰੋਲ ਆ, ਟ੍ਰਾਈਗਲੀਸਰਾਈਡ ਆ, ਉਹ ਵਧਣ ਲੱਗ ਜਾਂਦੇ ਨੇ। ਫਿਰ ਆਪਾਂ ਬਹੁਤ ਸਾਰੇ ਲੋਕਾਂ ਨੂੰ ਹਾਰਟ ਅਟੈਕ ਹੋ ਜਾਂਦਾ। ਉਹਦਾ ਕਾਰਨ ਇਹੀ ਹੁੰਦਾ ਵੀ ਆਪਾਂ ਪੋਸ਼ਕ ਤੱਤਾਂ ਵੱਲ ਧਿਆਨ ਨਹੀਂ ਦਿੱਤਾ ਤੇ ਇਸ ਕਰਕੇ ਆਪਣਾ ਜਿਹੜਾ ਖੂਨ ਦਾ ਵਹਾਅ ਸੀਗਾ ਲੀਵਰ, ਦਿਲ ਦੇ ਵਿੱਚ, ਉਹ ਸਹੀ ਨਹੀਂ ਚੱਲਿਆ। ਤੇ ਇਸ ਤੋਂ ਅੱਗੇ ਆ ਜਾਂਦਾ ਪਾਚਕ ਰਸ ਹੁੰਦੇ ਜਿਹੜੇ। ਪਾਚਕ ਰਸ ਆਪਣੇ ਸਰੀਰ ਦੇ ਵਿੱਚ ਸਹੀ ਤਰੀਕੇ ਨਾਲ ਫੇਰ ਹੀ ਵਰਕ ਕਰਦੇ ਆ ਜਦੋਂ ਆਪਾਂ ਨੂੰ ਵਿਟਾਮਿਨ B1 ਮਿਲਦਾ। ਜੇ ਇਹ ਨਾ ਮਿਲੇ ਸਹੀ ਤਰੀਕੇ ਨਾਲ ਤਾਂ ਆਪਣੇ ਜਿੰਨੇ ਵੀ ਪਾਚਕ ਰਸ ਨੇ ਉਹ ਸਹੀ ਕੰਮ ਨਹੀਂ ਕਰਨਗੇ। ਤਾਂ ਇਸ ਕਰਕੇ ਤੁਹਾਨੂੰ ਆਪਣੀ ਖੁਰਾਕ ਦੇ ਵਿੱਚ ਇਹ ਬਹੁਤ ਜ਼ਿਆਦਾ ਜ਼ਰੂਰੀ ਆ ਵੀ ਤੁਸੀਂ ਵਿਟਾਮਿਨ B1 ਆ ਉਹਨੂੰ ਵਰਤੋ। ਹੁਣ ਇਹਦਾ ਕੰਮ ਕੀ ਆ ਵੀ ਜੇ ਆਪਾਂ ਨੂੰ ਇਹਦੀ ਕਮੀ ਹੋ ਜਾਵੇ ਕੀ ਲੱਗੂ ਆਪਾਂ ਨੂੰ? ਸਭ ਤੋਂ ਪਹਿਲਾਂ ਤਾਂ ਆਪਣੀ ਜਿਹੜੀ ਦਿਲ ਦੀਆਂ ਪ੍ਰੋਬਲਮ ਨੇ ਉਹ ਵਧਣਗੀਆਂ, ਸਰੀਰ ਦੇ ਵਿੱਚ ਸੋਜਸ ਹੋਣ ਲੱਗ ਜੂ, ਮਾਸਪੇਸ਼ੀਆਂ ਤੁਹਾਡੀਆਂ ਕਮਜ਼ੋਰ, ਥਕਾਵਟ ਰਹਿਣ ਲੱਗ ਜੂ ਸਾਰਾ ਦਿਨ, ਮਤਲਬ ਤੁਸੀਂ ਥੱਕੇ ਥੱਕੇ ਮਹਿਸੂਸ ਕਰੋਗੇ। ਦੂਸਰਾ ਕੀ ਹੋਊਗਾ ਵੀ ਜਿਹੜੀਆਂ ਤੁਹਾਡੀ ਦਿਮਾਗ ਦੀਆਂ ਸਮੱਸਿਆਵਾਂ ਨੇ ਉਹ ਵੱਧ ਜਾਂਦੀਆਂ ਨੇ, ਤੁਹਾਨੂੰ ਚਿੰਤਾ ਜਲਦੀ ਹੋਣ ਲੱਗ ਜਾਂਦੀ ਆ, ਉਦਾਸੀ ਜਲਦੀ ਰਹਿਣ ਲੱਗ ਜਾਂਦੀ ਆ, ਮੂਡ ਆ ਜਿਹੜਾ ਤੁਹਾਡਾ ਉਹ ਬੈਡ ਜਿਹਾ ਰਹਿਣ ਲੱਗ ਜਾਂਦਾ। ਗੱਲ ਕੋਈ ਵੀ ਨਹੀਂ ਹੁੰਦੀ ਤਾਂ ਵੀ ਤੁਸੀਂ ਮੂਡ ਤੁਹਾਡਾ ਆਫ ਜਿਹਾ ਰਹਿੰਦਾ ਤੇ ਮਤਲਬ ਤੁਸੀਂ ਉਲਝੇ ਜਿਹੇ ਰਹਿੰਦੇ ਹੋ ਸਾਰਾ ਦਿਨ ਹੀ, ਕੋਈ ਤੁਹਾਨੂੰ ਸਮਝ ਹੀ ਨਹੀਂ ਲੱਗਦੀ ਵੀ ਮੈਂ ਕੀ ਕਰਨਾ ਕੀ ਨਹੀਂ ਕਰਨਾ, ਐਵੇਂ ਆਪਣੀਆਂ ਗੱਲਾਂ 'ਚ ਹੀ ਉਲਝੇ ਰਹਿੰਦੇ ਹੋ। ਧਿਆਨ ਆ ਜਿਹੜਾ ਤੁਹਾਡਾ ਉਹ ਕੰਮ ਨਹੀਂ ਕਰਦਾ ਫਿਰ, ਮਤਲਬ ਨਰਵਸ ਸਿਸਟਮ ਆ ਜਿਹੜਾ ਤੁਹਾਡਾ ਟੋਟਲ ਮਿਲਾ ਕੇ ਵੀ ਤੁਹਾਡਾ ਨਰਵਸ ਸਿਸਟਮ ਸਹੀ ਤਰੀਕੇ ਨਾਲ ਕੰਮ ਨਹੀਂ ਕਰਦਾ, ਸਹੀ ਸੁਨੇਹੇ ਨਹੀਂ ਪਹੁੰਚਦੇ ਤੁਹਾਡੇ ਸਰੀਰ ਤੱਕ। ਊਰਜਾ ਤੁਹਾਡੀ ਉਹ ਘਟਣ ਲੱਗ ਜਾਂਦੀ ਆ, ਹਮੇਸ਼ਾ ਸਰੀਰ ਥੱਕਿਆ ਰਹਿੰਦਾ, ਥਕਾਵਟ ਰਹਿੰਦੀ ਆ ਤੁਹਾਨੂੰ, ਦਿਲ ਦੀਆਂ ਮਾਸਪੇਸ਼ੀਆਂ ਉਹ ਸਹੀ ਨਹੀਂ ਕੰਮ ਕਰਦੀਆਂ। ਹੁਣ ਇਸ ਕਰਕੇ ਮਤਲਬ ਸਾਨੂੰ ਵਿਟਾਮਿਨ ਜਿਹੜਾ B1 ਆ ਬਾਡੀ ਦੇ ਵਿੱਚ ਜ਼ਰੂਰੀ ਆ, ਕਿਉਂਕਿ ਇੰਨੀਆਂ ਸਾਰੀਆਂ ਸਾਨੂੰ ਜਿਹੜੀਆਂ ਪ੍ਰੋਬਲਮਾਂ ਨੇ ਉਹ ਵਿਟਾਮਿਨ B1 ਦੀ ਜਦੋਂ ਕਮੀ ਹੁੰਦੀ ਆ ਉਹਦੇ ਕਰਕੇ ਆਉਂਦੀਆਂ ਨੇ। ਪਰ ਕੁਦਰਤ ਦਾ ਇੱਕ ਸਾਨੂੰ ਇਹ ਤੋਹਫਾ ਦਿੱਤਾ ਹੋਇਆ ਮੋਰਿੰਗਾ ਓਲੀਫੇਰਾ, ਜਿਹਦੇ ਵਿੱਚ 92 ਤੋਂ ਵੱਧ ਪੋਸ਼ਕ ਤੱਤ ਪਾਏ ਜਾਂਦੇ ਨੇ। ਸਾਡੇ ਸਰੀਰ ਲਈ ਇੰਨਾ ਕੁ ਵਧੀਆ ਵੀ ਸਿਰ ਤੋਂ ਲੈ ਕੇ ਪੈਰ ਤੱਕ ਹਰ ਇੱਕ ਅੰਗ ਦੇ ਉੱਪਰ ਹੀ ਕੰਮ ਕਰਦੇ ਨੇ। ਸਾਨੂੰ ਟੈਨਸ਼ਨ ਸਟ੍ਰੈਸ ਦੀ ਕੋਈ ਗੱਲ ਹੀ ਨਹੀਂ ਰਹਿੰਦੀ ਹੈਗੀ ਬਈ, ਸਾਨੂੰ ਹੋਰ ਕੋਈ ਚੀਜ਼ਾਂ ਬਹੁਤੀਆਂ ਲੱਭਣ ਦੀ ਲੋੜ ਹੀ ਨਹੀਂ ਪੈਂਦੀ ਜੇ ਅਸੀਂ ਇਹਦਾ ਇੱਕ ਆਪਦੇ ਘਰ ਪੌਦਾ ਲਾ ਲਈਏ, ਬਹੁਤੀਆਂ ਮੁੱਲ ਚੀਜ਼ਾਂ ਲੈਣ ਦੀ ਲੋੜ ਨਹੀਂ ਪੈਂਦੀ। ਪਰ ਬਹੁਤ ਲੋਕ, ਘੱਟ ਲੋਕ ਨੇ ਜਿਹੜੇ ਇਹਦੇ ਬਾਰੇ ਜਾਣਦੇ ਨੇ, ਇਹਦੀ ਜਾਣਕਾਰੀ ਆ ਬਹੁਤ ਘੱਟ ਲੋਕਾਂ ਨੂੰ ਆ। 100 ਦੇ ਵਿੱਚੋਂ ਇਹ ਕਹਿ ਸਕਦੇ ਆਪਾਂ 5% ਲੋਕ ਨੇ ਜਿਹੜੇ ਇਹਦੇ ਬਾਰੇ ਜਾਣਦੇ ਨੇ, ਕਿਉਂਕਿ ਇਹਦਾ ਪ੍ਰਚਾਰ ਆ ਜਿਹੜਾ ਬਹੁਤਾ ਜ਼ਿਆਦਾ ਨਹੀਂ ਹੋਇਆ। ਪਰ ਇੰਨਾ ਕੁ ਵਧੀਆ ਵੀ ਇਹਨੂੰ ਸੁਪਰ ਫੂਡ ਦਾ ਦਰਜਾ ਦਿੱਤਾ ਗਿਆ WHO ਵੱਲੋਂ। ਸੋ ਇਸ ਕਰਕੇ ਇਹਨੂੰ ਸਾਰੇ ਜਾਣੇ ਵਰਤੋ, ਆਪਣੇ ਘਰ ਘਰ ਪੌਦਾ ਲਾਓ ਇਹਦਾ, ਤਾਂ ਜੋ ਮੈਂ ਇੱਕ ਕਹਿੰਦਾ ਹੁੰਦਾ ਵੀ ਇੱਕ ਨਾਅਰਾ ਹੋਣਾ ਚਾਹੀਦਾ, ਹਰ ਘਰ ਮੋਰਿੰਗਾ, ਹਰ ਦਰ ਮੋਰਿੰਗਾ, ਇਹ ਜ਼ਰੂਰ ਹੋਣਾ ਚਾਹੀਦਾ। ਸੋ ਤੁਸੀਂ ਇਹਦੀ ਵਰਤੋਂ ਕਰੋ। ਮੈਂ ਇਹਦੀ 5 ਕਿੱਲਿਆਂ 'ਚ ਖੇਤੀ ਕਰਦਾ, ਇਸ ਤਰ੍ਹਾਂ ਦਾ ਅਸੀਂ ਇਹਦਾ ਪਾਊਡਰ ਤਿਆਰ ਕਰਦੇ ਹੁੰਦੇ ਹਾਂ ਮੋਰਿੰਗਾ ਓਲੀਫੇਰਾ ਦਾ। ਇਹ ਤਕਰੀਬਨ 300 ਗ੍ਰਾਮ ਦਾ ਪੈਕਟ ਹੁੰਦਾ। ਇਹ 2 ਮਹੀਨੇ ਇਹਦੇ ਨਾਲ 300 ਗ੍ਰਾਮ ਨਾਲ ਆਸਾਨੀ ਨਾਲ ਲੰਘ ਜਾਂਦੇ ਆ। 8 ਤੋਂ 9 ਮਹੀਨੇ ਲਗਾਤਾਰ ਵਰਤਦੇ ਆਪਾਂ ਤਾਂ ਆਪਾਂ ਨੂੰ ਬਹੁਤ ਇਹਦੇ ਇੰਨੇ ਜ਼ਿਆਦਾ ਫਾਇਦੇ ਹੁੰਦੇ ਆ, ਤੁਸੀਂ ਇਹ ਦੇਖ ਕੇ ਹੈਰਾਨ ਰਹਿ ਜਾਓਗੇ ਵੀ ਇੰਨੇ ਜ਼ਿਆਦਾ ਇਹਦੇ ਫਾਇਦੇ ਹੁੰਦੇ ਆ।
ਹਰ ਤਰ੍ਹਾਂ ਦੀਆਂ ਜਿਹੜੀਆਂ ਪ੍ਰੋਬਲਮਾਂ ਨੇ ਉਹਨਾਂ ਤੋਂ ਬਚਾਉਂਦਾ, ਕੋਲੇਸਟ੍ਰੋਲ, ਟ੍ਰਾਈਗਲੀਸਾਈਡ ਨੂੰ ਵੀ ਘਟਾਉਣ ਦਾ ਇੰਨੇ ਫਾਇਦੇ ਹੁੰਦੇ ਆ, ਦਿਲ ਦੀ ਤਾਕਤ ਵਧਾਉਣ ਦਾ, ਯਾਦ ਸ਼ਕਤੀ ਨੂੰ ਵਧਾਉਣ ਦਾ, ਦੰਦਾਂ ਦੇ, ਵਾਲਾਂ ਦੇ, ਹਰ ਤਰ੍ਹਾਂ ਦੇ ਰੋਗਾਂ ਦੇ ਵਿੱਚ ਇਹ ਸਹਾਈ ਹੁੰਦਾ। ਨਹੁੰ ਨੂੰ ਜਿਨ੍ਹਾਂ ਦੇ ਖਰਾਬ ਹੋ ਰਹੇ ਨੇ, ਉਹ ਤਾਂ ਇਹਨੂੰ ਇਹ ਸਮਝ ਲਓ ਵੀ ਉਹਨਾਂ ਲਈ ਤਾਂ ਸੋਨਾ ਇਹ। ਜਿਨ੍ਹਾਂ ਨੂੰ ਜੋੜਾਂ ਦੇ ਦਰਦਾਂ ਰਹਿੰਦੀਆਂ ਨੇ, ਉਹਨਾਂ ਲਈ ਇਹ ਸੋਨਾ, ਇੰਨੇ ਵਧੀਆ ਵਰਕ ਕਰਦਾ ਇਹ। ਸੋ ਇਹਨੂੰ ਤੁਸੀਂ ਅਪਣਾਓ ਆਪਣੀ ਖੁਰਾਕ ਦੇ ਵਿੱਚ। ਜੇ ਤੁਸੀਂ ਮਤਲਬ ਬਾਜ਼ਾਰਾਂ ਦੇ ਵਿੱਚ ਉਨੀ ਵਧੀਆ ਕੁਆਲਿਟੀ ਨਹੀਂ ਹੁੰਦੀ, ਉਹ ਧੁੱਪ ਦੇ ਵਿੱਚ ਸੁਕਾਉਣ ਕਰਕੇ ਉਹਦੀ ਜਿਹੜੀ ਗੁਣ ਹੁੰਦੇ ਨੇ, ਜਿਹੜੇ ਉਹਦੇ ਪੋਸ਼ਕ ਤੱਤ ਹੁੰਦੇ ਨੇ, ਉਹ ਬਹੁਤ ਜ਼ਿਆਦਾ ਘੱਟ ਜਾਂਦੇ ਨੇ। ਜਿਹੜੇ ਆਪਾਂ ਨੂੰ ਸਰੀਰ ਨੂੰ ਪੋਸ਼ਕ ਤੱਤ ਚਾਹੀਦੇ ਹੁੰਦੇ, ਉਹ ਸਹੀ ਨਹੀਂ ਮਿਲਦੇ, ਸਹੀ ਮਾਤਰਾ 'ਚ ਨਹੀਂ ਮਿਲਦੇ। ਸੋ ਇਸ ਕਰਕੇ ਤੁਸੀਂ ਜੇ ਵਧੀਆ ਕੁਆਲਿਟੀ ਦਾ ਮੰਗਵਾਉਣਾ, ਸਾਡੇ ਤੋਂ ਮੰਗਵਾ ਸਕਦੇ ਹੋ, ਨਹੀਂ ਤੁਸੀਂ ਕੋਸ਼ਿਸ਼ ਕਰੋ ਵੀ ਆਪਦੇ ਘਰ ਇਹਦਾ ਪੌਦਾ ਲਾਓ ਤੇ ਘਰ ਤਿਆਰ ਕਰਕੇ ਖਾਓ। ਇੱਥੇ ਆਪਣਾ ਕੋਈ ਇਹ ਵੇਚਣ ਦਾ ਮਕਸਦ ਨਹੀਂ ਹੈ। ਵੇਚਦੇ ਹਾਂ ਅਸੀਂ ਉਹਨਾਂ ਲੋਕਾਂ ਲਈ ਜਿਹੜੇ ਲੋਕ ਇਹਨੂੰ ਤਿਆਰ ਨਹੀਂ ਕਰ ਸਕਦੇ ਪਰ ਇਹਦੇ ਬੈਨੀਫਿਟ ਲੈਣਾ ਚਾਹੁੰਦੇ ਆ, ਵਧੀਆ ਕੁਆਲਿਟੀ ਦਾ ਮੋਰਿੰਗਾ ਲੈਣਾ ਚਾਹੁੰਦੇ ਆ, ਉਹਨਾਂ ਲੋਕਾਂ ਲਈ ਤਿਆਰ ਕਰਿਆ ਜਾਂਦਾ। ਜਿਹੜੇ ਆਪਣੇ ਘਰ ਦੇ ਵਿੱਚ ਪੌਦਾ ਲਗਾ ਕੇ ਤਿਆਰ ਕਰਕੇ ਖਾ ਸਕਦੇ ਆ, ਉਹ ਜ਼ਰੂਰ ਆਪਣੇ ਘਰ ਦੇ ਵਿੱਚ ਬੀਜਣ। ਤੇ ਇਦਾਂ ਦੀਆਂ ਵੀਡੀਓ ਆਪਾਂ ਮੋਰਿੰਗੇ ਦੇ ਉੱਪਰ ਡਿਟੇਲ 'ਚ ਪਾਵਾਂਗੇ, ਹਰ ਇੱਕ ਪੋਸ਼ਕ ਤੱਤ ਦੇ ਉੱਪਰ ਵੀ ਮੋਰਿੰਗੇ ਦੇ ਵਿੱਚ ਕਿਹੜੇ ਪੋਸ਼ਕ ਤੱਤ ਪਾਏ ਜਾਂਦੇ ਨੇ, ਕਿਵੇਂ ਸਰੀਰ ਨੂੰ ਫਾਇਦਾ ਕਰਦੇ ਆ, ਉਹ ਡਿਟੇਲ ਦੇ ਵਿੱਚ ਆਪਾਂ ਵੀਡੀਓ ਪਾ ਰਹੇ ਆ। ਤੁਸੀਂ ਸਾਰੀਆਂ ਵੀਡੀਓ ਦੇਖਿਆ ਕਰੋ ਸਾਡੀਆਂ ਤੇ ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਸ਼ੇਅਰ ਜ਼ਰੂਰ ਕਰਿਆ ਕਰੋ ਵੀ ਹੋਰ ਲੋਕਾਂ ਦਾ ਵੀ ਭਲਾ ਹੋਵੇ, ਕਿਉਂਕਿ ਫ੍ਰੀ ਦੀ ਚੀਜ਼ ਆ, ਫ੍ਰੀ ਦੇ ਵਿੱਚ ਹਰ ਕੋਈ ਘਰੇ ਉਗਾ ਕੇ ਖਾ ਸਕਦਾ ਤੇ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਦਾ। 80% ਬਿਮਾਰੀਆਂ ਜਿਹੜੀਆਂ ਤੁਹਾਡੀਆਂ, ਉਹਨਾਂ ਨੂੰ ਸਰੀਰ ਤੱਕ ਇਹ ਪਹੁੰਚਣ ਹੀ ਨਹੀਂ ਦਿੰਦਾ, ਹੋਣ ਹੀ ਨਹੀਂ ਦਿੰਦਾ, ਪਹਿਲਾਂ ਹੀ ਰੋਗਾਂ ਨੂੰ ਖਤਮ ਕਰ ਦਿੰਦਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਜਿੰਨੀਆਂ ਵੀ ਆਪਾਂ ਵੀਡੀਓ ਪਾਈਏ, ਉਹ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚੇ। ਸ਼ਾਮ ਦੇ ਟਾਈਮ ਤੇ ਆਪਣਾ ਲਾਈਵ ਹੁੰਦਾ, ਲਾਈਵ ਦੇ ਵਿੱਚ ਜ਼ਰੂਰ ਸ਼ਾਮਲ ਹੋਇਆ ਕਰੋ, ਉੱਥੇ ਤੁਹਾਡੇ ਸਵਾਲਾਂ ਦੇ ਸਿੱਧੇ ਜਵਾਬ ਦਿੱਤੇ ਜਾਂਦੇ ਨੇ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।